ਨਮਾਜ਼ ਇੱਕ ਸਾਧਨ ਹੈ, ਉਹ ਯਾਦ ਆ ਜਾਏ। ਕੋਈ ਮੰਦਰ ਤੇ ਜਾ ਰਿਹਾ ਹੈ, ਪੂਜਾ ਪਾਠ ਇੱਕ ਸਾਧਨ ਹੈ, ਉਹ ਯਾਦ ਆ ਜਾਏ। ਕਥਾ ਕੀਰਤਨ ਇੱਕ ਸਾਧਨ ਹੈ, ਉਹ ਚੇਤੇ ਆ ਜਾਏ, ਉਹ ਯਾਦ ਆ ਜਾਏ। ਕਥਾ ਕੀਰਤਨ, ਨਮਾਜ਼, ਪੂਜਾ ਪਾਠ ਸਾਰੇ ਦੇ ਸਾਰੇ ਸਾਧਨ ਨੇ ਵੀ ਕਿਸੇ ਤਰੀਕੇ ਨਾਲ ਉਹ ਚੇਤੇ ਆ ਜਾਏ, ਯਾਦ ਆ ਜਾਏ। ਪਾਠ ਤੇ ਸਾਰਾ ਦਿਨ ਕੀਤਾ, ਮੈਂ ਪੜ੍ਹਦਾ ਬੜੇ ਬੜੇ ਇਸ਼ਤਿਹਾਰ, ਇੱਕ ਲੱਖ ਜਪਜੀ ਸਾਹਿਬ ਦੇ ਪਾਠ ਇਹ ਕਰਨੇ ਨੇ, ਇੱਕ ਹਜ਼ਾਰ ਸੁਖਮਨੀ ਸਾਹਿਬ ਦੇ ਪਾਠ ਕਰਨੇ ਨੇ। ਹਜ਼ਾਰ ਦਫਾ ਤੂੰ ਸੁਖਮਨੀ ਸਾਹਿਬ ਦਾ ਪਾਠ ਕੀਤਾ, ਕਿਆ ਇੱਕ ਦਫਾ ਵੀ ਤੈਨੂੰ ਚੇਤੇ ਆਇਆ ਹੈ ਪ੍ਰਮਾਤਮਾ? ਇੱਕ ਦਫਾ ਅਗਰ ਇੱਕ ਦਫਾ ਵੀ ਆਇਆ ਤਾਂ ਏਕ ਚਿੱਤ ਜਾਏ ਇੱਕ ਛਿਨ ਧਿਆਇਓ ਕਾਲ ਫਾਸ ਕੇ ਵਿੱਚ ਨਾ। ਇੱਕ ਚਿੱਤ, ਇੱਕ ਸੈਕਿੰਡ ਵੀ ਉਹਦੀ ਯਾਦ ਹੈ, ਸਾਰੇ ਪਾਪ ਧੁਲਦੇ ਨੇ। ਇਹਦੇ ਉੱਤੇ ਮੈਂ ਇੱਕ ਉਦਾਹਰਣ ਦਿੰਦਾ ਹੁੰਦਾ। ਅਗਰ ਕੋਈ ਮਕਾਨ ਇੱਕ ਅੰਦਾਜ਼ੇ ਦੇ ਮੁਤਾਬਕ ਸੌ ਸਾਲ ਤੋਂ ਨਹੀਂ ਖੋਲ੍ਹਿਆ ਗਿਆ, ਦਰਵਾਜ਼ੇ ਬੰਦ ਸਨ, ਬਾਰੀਆਂ ਬੰਦ ਸਨ, ਰੋਸ਼ਨਦਾਨ ਬੰਦ ਸਨ, ਮੋਟੇ-ਮੋਟੇ ਪਰਦੇ ਲੱਗੇ ਹੋਏ ਸਨ ਔਰ ਉਹਦੇ ਅੰਦਰ ਅੰਧੇਰਾ ਸੀ, ਕਿਉਂਕਿ ਰੋਸ਼ਨੀ ਜਾਣ ਦਾ ਕੋਈ ਸਾਧਨ ਹੀ ਨਹੀਂ ਸੀ। ਦਰਵਾਜ਼ੇ ਬੰਦ, ਬਾਰੀਆਂ ਬੰਦ, ਰੋਸ਼ਨਦਾਨ ਬੰਦ, ਔਰ ਰੋਸ਼ਨਦਾਨ ਬਾਰੀਆਂ ਨੂੰ ਲੱਗੇ ਬਹੁਤ ਵੱਡੇ ਵੱਡੇ ਮੋਟੇ ਮੋਟੇ ਪਰਦੇ। ਮਕਾਨ ਦੇ ਅੰਦਰ ਅੰਧੇਰਾ ਸੀ, ਸੌ ਸਾਲ ਤੋਂ ਅੰਧੇਰਾ ਹੈ। ਕਿਆ ਇਸ ਸੌ ਸਾਲ ਦੇ ਅੰਧੇਰੇ ਨੂੰ ਕੱਢਣ ਵਾਸਤੇ ਸੌ ਸਾਲ ਲੱਗਣਗੇ? ਤਰਕ ਵਿਚਾਰ ਤੇ ਇਹੀ ਆਖੇਗੀ, ਜਿਸ ਰਸਤੇ ਤੇ ਮੈਂ ਜਿਤਨੇ ਕਦਮ ਚੱਲ ਕੇ ਅੱਗੇ ਪਹੁੰਚਿਆ, ਤੇ ਜੇ ਮੈਨੂੰ ਵਾਪਸ ਆਣਾ ਪਏ ਤੇ ਉਤਨੇ ਹੀ ਕਦਮ ਚੱਲ ਕੇ ਆਣਾ ਪਏਗਾ। ਜਿਤਨਾ ਮੈਂ ਚੱਲ ਕੇ ਜਿਤਨੀ ਦੂਰੀ ਤੇ ਪਹੁੰਚਿਆ, ਅਗਰ ਅਚਾਨਕ ਮੈਨੂੰ ਵਾਪਸ ਆਣਾ ਪਏ ਤਾਂ ਕਮ ਸੇ ਕਮ ਉਤਨੇ ਹੀ ਕਦਮ ਆਉਣਾ ਪਏਗਾ ਜਿਤਨੇ ਕਦਮ ਮੈਂ ਚੱਲ ਕੇ ਉੱਥੇ ਤੱਕ ਪਹੁੰਚਿਆ।
ਅਗਰ ਇੱਕ ਮਹਿਲ ਦੇ ਅੰਦਰ, ਇੱਕ ਮਕਾਨ ਦੇ ਅੰਦਰ ਸੌ ਸਾਲ ਦਾ ਅੰਧੇਰਾ ਹੈ, ਤੋ ਤਾਰਕਿਕ ਨੇ ਤੇ ਕਹਿ ਦੇਣਾ ਘੱਟ ਤੋਂ ਘੱਟ ਸੌ ਸਾਲ ਤੇ ਲੱਗਣਗੇ ਇਹਨੂੰ ਕੱਢਣ ਵਾਸਤੇ। ਅੱਜ ਦਾ ਅੰਧੇਰਾ ਥੋੜ੍ਹੀ ਹੈ, ਸੌ ਸਾਲਾਂ ਦਾ ਹੈ। ਭਾਵੇਂ ਸੌ ਸਾਲਾਂ ਦਾ ਅੰਧੇਰਾ ਹੈ, ਭਾਵੇਂ ਹਜ਼ਾਰ ਸਾਲ ਦਾ ਅੰਧੇਰਾ ਹੈ, ਇਸ ਅੰਧੇਰੇ ਨੂੰ ਕੱਢਣ ਲੱਗਿਆ ਇੱਕ ਛਿਨ ਲੱਗਦਾ ਹੈ। ਬੱਤੀ ਜਲਾਈ ਤੇ ਗਿਆ, ਦੀਵਾ ਜਲਾਇਆ ਤੇ ਗਿਆ। ਸੌ ਸਾਲ ਦੇ ਅੰਧੇਰੇ ਨੂੰ ਕੱਢਣ ਲੱਗਿਆਂ ਇੱਕ ਸੈਕਿੰਡ ਲੱਗਦਾ। ਹਾਂ, ਅੰਧੇਰੇ ਨੂੰ ਕੱਢਣ ਦਾ ਇੱਕ ਢੰਗ ਗਲਤ ਵੀ ਹੋ ਸਕਦਾ ਹੈ। ਕੋਈ ਡੰਡੇ ਲੈ ਲਵੇ, ਸੋਟੀਆਂ ਲੈ ਲਵੇ ਤੇ ਕੱਢੀਏ ਅੰਧੇਰੇ ਨੂੰ। ਆਪ ਦੀ ਗਿਆਤ ਲਈ ਅਰਜ਼ ਕਰਾਂ, ਮਨ ਦੇ ਅੰਧੇਰੇ ਨੂੰ ਕੱਢਣ ਵਾਸਤੇ ਦੁਨੀਆ ਵਿੱਚ ਬਹੁਤ ਸਾਰੇ ਭਗਤ ਆਪਣੇ ਤਨ ਨੂੰ ਸਜ਼ਾ ਵੀ ਦਿੰਦੇ ਰਹੇ ਨੇ। ਸੂਰਦਾਸ ਨੇ ਆਪਣੀ ਅੱਖਾਂ ਕੱਢ ਦਿੱਤੀਆਂ, ਆਖਿਆ ਇਹਨਾਂ ਨੇ ਮੈਨੂੰ ਭਟਕਾਇਆ। ਸਿੱਖ ਜਗਤ ਦੇ ਵਿੱਚ ਵੀ ਇੱਕ ਸਾਧੂ ਨੂੰ ਮੈਂ ਜਾਣਦਾ, ਈਸਾਈਆਂ 'ਚ ਇਸ ਤਰ੍ਹਾਂ ਦੇ ਬਹੁਤ ਸਾਰੇ ਹੋਏ ਨੇ ਜਿਨ੍ਹਾਂ ਨੇ ਆਪਣੇ ਇੰਦਰੇ ਕੱਟ ਦਿੱਤੇ, ਇਹਨਾਂ ਨੇ ਸਾਨੂੰ ਭਟਕਾਇਆ ਭਟਕਾਇਆ। ਇਸ ਤਰ੍ਹਾਂ ਦੇ ਵੀ ਫਕੀਰ ਹੋਏ ਨੇ, ਆਪਣੀ ਜ਼ਬਾਨ ਹੀ ਕੱਟ ਦਿੱਤੀ। ਇਹ ਬਹੁਤ ਝੂਠ ਝੂਠ ਬੋਲੀ ਹੈ, ਬੜਾ ਕੌੜਾ ਬੋਲੀ ਹੈ, ਬੜਾ ਮਿਥਿਆ ਬੋਲੀ ਹੈ, ਇਹਨੇ ਮੇਰੀ ਜ਼ਿੰਦਗੀ 'ਚ ਫਿਕਿਆਈ ਭਰ ਦਿੱਤੀ ਹੈ, ਪਰ ਕੱਟ ਕੇ ਪਰੇ ਕੀਤੀ। ਅਕਸਰ ਐਸਾ ਹੁੰਦਾ ਰਿਹਾ, ਧਿਆਨ ਦੇਣਾ, ਗਲਤੀ ਮਨ ਦੀ ਹੈ, ਸਜ਼ਾ ਧਾਰਮਿਕ ਲੋਕ ਤਨ ਨੂੰ ਦਿੰਦੇ ਰਹੇ। ਸਮਾਜ ਤੇ ਕਾਨੂੰਨ ਵੀ ਐਸਾ ਕਰਦਾ ਹੈ। ਸਾਊਦੀ ਅਰਬ ਦੇ ਵਿੱਚ ਛੋਟੀਆਂ ਛੋਟੀਆਂ ਗਲਤੀਆਂ ਤੇ ਕੌੜੇ ਮਾਰੇ ਜਾਂਦੇ ਨੇ ਸਰੇਆਮ, ਚੋਰੀ ਤੇ ਬਾਂਹ ਕੱਟ ਦਿੱਤੀ ਜਾਂਦੀ ਹੈ। ਅੱਜ ਵੀ ਮਰਾਕੋ ਦੇ ਵਿੱਚ, ਟਿਊਨਿਸ ਦੇ ਵਿੱਚ, ਸਾਊਦੀ ਅਰਬ ਦੇ ਵਿੱਚ ਅੱਜ ਵੀ ਹੈ, ਲੀਬੀਆ ਦੇ ਵਿੱਚ ਅੱਜ ਵੀ ਹੈ। ਚੋਰ ਦੀ ਬਾਂਹ ਕੱਟ ਦਿੱਤੀ। ਹੁਣ ਚੋਰੀ ਦਾ ਖਿਆਲ ਤੇ ਮਨ ਦਾ, ਤੇ ਮਨ ਨੇ ਹੱਥ ਨੂੰ ਹੁਕਮ ਦਿੱਤਾ ਇਹ ਚੀਜ਼ ਚੁੱਕ ਲੈ, ਪਰ ਸਜ਼ਾ ਤੇ ਹੱਥ ਨੂੰ ਦਿੱਤੀ ਜਾ ਰਹੀ ਹੈ ਜਿਸ ਨੇ ਹੁਕਮ ਮੰਨਿਆ ਵਿਚਾਰੇ ਨੇ, ਹੱਥ ਨੇ ਮਨ ਦਾ ਹੁਕਮ ਮੰਨਿਆ। ਗਲਤੀ ਮਨ ਦੀ, ਸਜ਼ਾ ਤਨ ਨੂੰ ਮਿਲੀ।
ਦੁਰਾਚਾਰ ਤੇ ਮਨ ਦੇ ਵਿਚਾਰ ਨੇ ਕਰਵਾਇਆ, ਸਰੀਰ ਨੇ ਤੇ ਸਿਰਫ ਸਾਥ ਦਿੱਤਾ, ਸਰੀਰ ਨੇ ਤੇ ਹੁਕਮ ਮੰਨਿਆ। ਪਰ ਹੁਣ ਸਜ਼ਾ ਸਰੀਰ ਨੂੰ। ਸਮਾਜ, ਕਾਨੂੰਨ ਆਦਿ ਕਾਲ ਤੋਂ ਮਨ ਦੀਆਂ ਗਲਤੀਆਂ ਲਈ ਸਜ਼ਾ ਤਨ ਨੂੰ ਦਿੰਦਾ ਰਿਹਾ, ਅੱਜ ਵੀ ਦੇ ਰਿਹਾ। ਇਸੇ ਤੋਂ ਕਿਧਰੇ ਕਿਧਰੇ ਧਾਰਮਿਕ ਲੋਕ ਵੀ ਧੋਖਾ ਖਾ ਗਏ, ਜਿਨ੍ਹਾਂ ਨੂੰ ਅਸੀਂ ਧਾਰਮਿਕ ਕਹਿੰਦੇ ਹਾਂ। ਸੂਰਦਾਸ ਵੀ ਧੋਖਾ ਖਾ ਗਿਆ, ਮੈਨੂੰ ਅੱਖਾਂ ਨੇ ਭਟਕਾਇਆ, ਹੁਣ ਕੌਣ ਦੱਸੇ ਮਨ ਨੇ ਭਟਕਾਇਆ। ਖਿਆਲ ਤੇ ਮਨ ਦੇ ਚ ਆਇਆ, ਤੇਰੇ ਮਨ ਨੂੰ ਗੱਲ ਚੰਗੀ ਲੱਗੀ, ਤੇਰੇ ਮਨ ਨੂੰ ਕੋਈ ਰੂਪ ਚੰਗਾ ਲੱਗਿਆ, ਅੱਖਾਂ ਨੇ ਸਾਥ ਦੇ ਦਿੱਤਾ, ਤੇ ਤੂੰ ਹੁਣ ਅੱਖਾਂ ਨੂੰ ਤੇ ਸਜ਼ਾ ਦੇ ਦਿੱਤੀ, ਇਸ ਸਜ਼ਾ ਦੇ ਨਾਲ ਮਨ ਤੇ ਨਹੀਂ ਬਦਲੇ। ਜੇਲ੍ਹ ਦੇ ਅੰਦਰ ਕੋੜੇ ਮਾਰਨ ਨਾਲ, ਲੰਬੀਆਂ ਸਜ਼ਾਵਾਂ ਨਾਲ ਕੋਈ ਕੈਦੀ ਨਹੀਂ ਬਦਲਦੇ, ਅੱਜ ਤੱਕ ਤੇ ਨਹੀਂ ਬਦਲੇ, ਉਲਟਾ ਹੋਰ ਭੈੜੇ ਹੋ ਜਾਂਦੇ ਨੇ, ਪੱਕੇ ਮੁਜਰਮ ਹੋ ਜਾਂਦੇ, ਦਾਦੇ ਬਣ ਜਾਂਦੇ ਨੇ। ਔਰ ਪਤਾ ਅੰਦਰ ਕੈਦੀ ਕੀ ਕਹਿੰਦੇ ਨੇ? ਇੱਕ ਦੂਜੇ ਤੋਂ ਪੁੱਛਦੇ ਨੇ, ਤੂੰ ਕਿਤਨੀ ਦਫਾ ਜੇਲ੍ਹ ਆਇਆ? ਕਹਿੰਦੇ ਮੈਂ ਪਹਿਲੀ ਦਫਾ। ਕਹਿੰਦੇ ਨੇ ਇਹ ਨਵਾਂ ਖਿਲਾੜੀ, ਇੱਕ ਪਾਸੇ ਕਰੋ ਇਹਨੂੰ, ਇਹ ਨਵਾਂ ਖਿਲਾੜੀ, ਅਸੀਂ ਦਸਵੀਂ ਦਫਾ ਆ ਰਹੇ ਹਾਂ, ਅਸੀਂ ਬਾਰ੍ਹਵੀਂ ਦਫਾ ਆ ਰਹੇ ਹਾਂ। ਉਹ ਉਸਤਾਦ ਬਣ ਜਾਂਦੇ ਨੇ, ਉਹ ਦਾਦੇ ਬਣ ਜਾਂਦੇ ਨੇ। ਜੇਲ੍ਹਾਂ ਮਨੁੱਖ ਨੂੰ ਨਹੀਂ ਬਦਲਦੀਆਂ। ਕੋੜਿਆਂ ਦੀ ਸਜ਼ਾ ਤਨ ਨੂੰ ਦਿੱਤੀ ਜਾ ਰਹੀ ਹੈ, ਅਪਰਾਧ ਤੇ ਮਨ ਨੇ ਕੀਤਾ ਸੀ। ਹੱਥ ਪੈਰ ਤਨ ਦੇ ਕੱਟੇ ਜਾ ਰਹੇ ਨੇ। ਕਾਨੂੰਨ ਸਮਾਜ ਅੱਜ ਤੱਕ ਐਸਾ ਕਰਦਾ ਰਿਹਾ ਤੇ ਕਰ ਰਿਹਾ, ਅੱਜ ਤੱਕ ਵੀ ਕਰ ਰਿਹਾ, ਕਰਦਾ ਰਿਹਾ। ਧਾਰਮਿਕ ਲੋਕ ਵੀ ਕਿਧਰੇ ਕਿਧਰੇ ਐਸਾ ਕਰਦੇ ਨੇ। ਮੈਂ ਸਿੱਖ ਜਗਤ ਦੇ ਵੀ ਕੁਝ ਸੱਜਣਾਂ ਨੂੰ ਜਾਣਦਾ ਜਿਨ੍ਹਾਂ ਨੇ ਐਸਾ ਕੀਤਾ। ਗਲਤੀ ਤੇ ਮਨ ਦੀ, ਹੱਥਾਂ ਦੀ ਗਲਤੀ ਥੋੜ੍ਹੀ ਸੀ, ਗਲਤੀ ਤੇ ਮਨ ਦੀ, ਅੱਖਾਂ ਦੀ ਗਲਤੀ ਥੋੜ੍ਹੀ ਸੀ, ਗਲਤੀ ਤੇ ਮਨ ਦੀ, ਜ਼ਬਾਨ ਦੀ ਗਲਤੀ ਥੋੜ੍ਹੀ ਹੈ। ਕੋਈ ਗਿਆਨ ਇੰਦਰੀਆਂ ਦੀ, ਕਰਮ ਇੰਦਰੀਆਂ ਦੀ ਗਲਤੀ ਨਹੀਂ ਹੈ, ਮਨ ਦੀ ਗਲਤੀ। ਮਨ ਨੂੰ ਸਜ਼ਾ ਨਾ ਕਾਨੂੰਨ ਦੇ ਸਕਦਾ ਹੈ, ਨਾ ਸਮਾਜ ਦੇ ਸਕਦਾ ਹੈ, ਤੇ ਮਨ ਨੂੰ ਸਜ਼ਾ ਨਾ ਹੀ ਮਨੁੱਖ ਦੇ ਸਕਦਾ ਹੈ, ਨਾ ਸਵੈਮ ਮਨੁੱਖ ਦੇ ਸਕਦਾ। ਹਾਂ, ਮਨ ਨੂੰ ਬਦਲ ਸਕਦਾ ਹੈ। ਰੂਪ ਦਾ ਚਿੰਤਨ ਕਰਦਿਆਂ ਮਨ ਭਟਕਿਆ ਸੀ, ਹੁਣ ਅਰੂਪ ਨੂੰ ਚਿੰਤਨ ਕਰੇ।
ਪਦਾਰਥਾਂ ਨੂੰ ਵੇਖ ਕੇ ਲੋਭ ਪੈਦਾ ਹੋਇਆ ਸੀ, ਭਟਕਿਆ ਸੀ, ਹੁਣ ਪਰਮਾਤਮਾ ਦਾ ਸਿਮਰਨ ਕਰੇ। ਆਕਾਰ ਨੂੰ ਵੇਖ ਕੇ ਇਸਨੇ ਗਲਤੀਆਂ ਕੀਤੀਆਂ ਸਨ, ਹੁਣ ਨਿਰੰਕਾਰ ਦਾ ਚਿੰਤਨ ਕਰੇ। ਇਹਦੇ ਨਾਲ ਮਨ ਬਦਲ ਸਕਦਾ, ਮਨ ਤਬਦੀਲ ਹੋ ਸਕਦਾ। ਅਗਰ ਕੋਈ ਗਲਤ ਢੰਗ ਨਾਲ ਹਨੇਰੇ ਨੂੰ ਕੱਢਣ ਦੀ ਕੋਸ਼ਿਸ਼ ਕਰੇ, ਸੋਟੀਆਂ ਲੈ ਆਵੇ ਤੇ ਆਖੇ ਮਾਰ ਮਾਰ ਕੇ ਕੱਢਣਾ ਹੈ, ਸੋਟੀਆਂ ਨਾਲ, ਡੰਡਿਆਂ ਨਾਲ ਕੁੱਟਣਾ ਅੰਧੇਰੇ ਨੂੰ, ਕੁੱਟਦਿਆਂ ਕੁੱਟਦਿਆਂ ਕੁੱਟਣ ਵਾਲਾ ਤੇ ਥੱਕ ਜਾਏਗਾ, ਹੋ ਸਕਦਾ ਉਹਦੀਆਂ ਸੋਟੀਆਂ ਵੀ ਟੁੱਟ ਜਾਣ, ਅੰਧੇਰਾ ਨਹੀਂ ਨਿਕਲੇਗਾ, ਨਹੀਂ ਨਿਕਲੇਗਾ। ਤੇ ਕੋਈ ਐਸਾ ਆ ਜਾਏ, ਉਹ ਬਈ ਠੀਕ ਹੈ, ਮਾਰ ਖਾ ਕੇ ਤੇ ਨਿਕਲਦਾ ਨਹੀਂ ਪਿਆ, ਬੜਾ ਢੀਠ ਹੈ, ਬੜਾ ਢੀਠ ਹੈ, ਪਾਣੀ ਨਾਲ ਧੋਵੋ ਇਹਨੂੰ, ਧੋਵੋ। ਤੇ ਭਰ ਭਰ ਕੇ ਬਾਲਟੀਆਂ ਪਾਣੀ ਦੀਆਂ ਲਿਆਉਣ, ਆਖਣ ਇਹਨੂੰ ਧੋਣਾ, ਕੋਈ ਆਖੇ ਇਹਨੂੰ ਬੁਹਾਰੀ ਨਾਲ ਝਾੜਨਾ ਤੇ ਕੱਢਣਾ। ਬੁਹਾਰੀ ਦੇਂਦੇ ਦੇਂਦੇ ਥੱਕ ਜਾਣਗੇ, ਅੰਧੇਰਾ ਨਹੀਂ ਨਿਕਲਦਾ। ਧੋਂਦਿਆਂ ਧੋਂਦਿਆਂ ਧੋਣ ਵਾਲੇ ਥੱਕ ਜਾਣਗੇ, ਹਨੇਰਾ ਨਹੀਂ ਧੁਲਦਾ। ਪਤਾ ਨਹੀਂ ਕਿਤਨੇ ਜਪੀਸ਼ਵਰ ਤਪੀਸ਼ਵਰ ਕਰ ਕਰਕੇ ਥੱਕੇ ਨੇ, ਟੁੱਟੇ ਨੇ, ਹੋਇਆ ਤੇ ਕੁਛ ਵੀ ਨਹੀਂ। ਇਸ ਤਰ੍ਹਾਂ ਦੇ ਥੱਕੇ ਟੁੱਟੇ ਮੈਨੂੰ ਮਿਲਦੇ ਨੇ। ਇਸਲਾਮੀ ਜਗਤ ਦੇ ਵਿੱਚ ਵੀ ਮੈਂ ਦੇਖੇ, ਕਹਿੰਦੇ ਨੇ ਬਥੇਰੀਆਂ ਨਮਾਜ਼ਾਂ ਪੜ੍ਹੀਆਂ, ਕੱਖ ਨਹੀਂ ਹੋਇਆ। ਬਥੇਰੇ ਦੇਖੇ ਨੇ ਹਿੰਦੂ ਜਗਤ ਦੇ ਵਿੱਚ ਵੀ, ਕਰ ਕਰਕੇ ਥੱਕੇ ਨੇ, ਕਰ ਕਰਕੇ ਥੱਕ ਗਏ ਨੇ। ਐਸੇ ਮੈਂ ਸਿੱਖ ਜਗਤ ਦੇ ਵਿੱਚ ਤੇ ਬਥੇਰਿਆਂ ਨੂੰ ਜਾਣਦਾ, ਕਰ ਕਰਕੇ ਥੱਕੇ ਹੀ ਨਹੀਂ ਵਿਚਾਰੇ, ਟੁੱਟ ਗਏ ਨੇ, ਟੁੱਟ ਗਏ, ਕਰਨਾ ਹੀ ਰਹਿ ਗਿਆ। ਕਰ ਕਰਕੇ ਐਸੇ ਥੱਕੇ ਟੁੱਟ ਗਏ, ਹੁਣ ਨਹੀਂ ਪਾਠ ਕਰਦੇ, ਹੁਣ ਨਹੀਂ ਕਥਾ ਕੀਰਤਨ ਸੁਣਦੇ, ਹੁਣ ਨਹੀਂ ਗੁਰਦੁਆਰੇ ਆਉਂਦੇ, ਟੁੱਟ ਜੋ ਗਏ। ਟੁੱਟੇ ਕਿਉਂ? ਥੱਕ ਗਏ। ਥੱਕੇ ਕਿਉਂ? ਬਹੁਤ ਕੀਤਾ, ਬਹੁਤ ਕੀਤਾ। ਕਰ ਕਰਕੇ ਥੱਕ ਗਏ, ਥੱਕ ਥੱਕ ਕੇ ਟੁੱਟ ਗਏ। ਪਤਾ ਨਹੀਂ ਕਿਤਨੇ, ਪਤਾ ਨਹੀਂ ਕਿਤਨੇ। ਇਹਦੇ ਉੱਤੇ ਕਬੀਰ ਨੇ ਇੱਕ ਬੜੀ ਪਰਬਲ ਦਲੀਲ ਦਿੱਤੀ ਹੈ, ਉਹਨੂੰ ਕਹੇ ਬਿਨਾਂ ਮੈਂ ਸਮਝਦਾ ਸ਼ਾਇਦ ਗੱਲ ਪੂਰੀ ਨਾ ਹੋਵੇ, ਕਹਿ ਦਿਆਂ।
ਕਬੀਰ ਫਲ ਲਾਗੇ ਫਲਨ, ਪਾਕਨ ਲਾਗੇ ਆੰਬ, ਜਾਏ ਪਹੁੰਚੇ ਖਸਮ ਕੇ ਜੋ ਬੀਚ ਨਾ ਖਾਈ ਕਾਂਬ। ਅੰਬਾਂ ਦਾ ਬਗੀਚਾ ਸੀ, ਬੜੇ ਦਰਖਤ ਹਰੇ ਭਰੇ ਤੇ ਬੂਰ ਆਈ, ਫੁੱਲ ਆਏ। ਬਾਗਬਾਂ ਮਾਲੀ ਬੜਾ ਖੁਸ਼, ਬਹੁਤ ਖੁਸ਼, ਇੰਨੀ ਬੂਰ ਲੱਗੀ, ਇੰਨੇ ਫੁੱਲ ਲੱਗੇ ਨੇ, ਅੱਧ ਕੀ ਅੰਬਾਂ ਦੀ ਫਸਲ ਨਾਲ ਮਾਲਾ ਮਾਲ ਹੋ ਜਾਵਾਂਗੇ। ਇੰਨੀ ਬੂਰ ਲੱਗੀ, ਇਤਨੇ ਫੁੱਲ ਲੱਗੇ ਨੇ। ਇੱਕ ਦਿਨ ਐਸਾ ਹੋਇਆ, ਜ਼ੋਰ ਦਾ ਝੱਖੜ ਆਇਆ, ਬੜੀ ਜ਼ੋਰ ਦੀ ਹਵਾ ਚਲੀ, ਅੱਧੇ ਤੋਂ ਵੀ ਜ਼ਿਆਦਾ ਬੂਰ ਝੜ ਗਈ। ਲੱਗੇ ਹੋਏ ਸਨ ਦਰਖਤ ਨਾਲ, ਝੜ ਗਏ, ਟੁੱਟ ਗਏ। ਹਵਾਵਾਂ ਦੇ ਥਪੇੜਿਆਂ ਨੇ ਤੋੜ ਕੇ ਰੱਖ ਦਿੱਤਾ, ਹਵਾਵਾਂ ਦੀ ਮਾਰ ਨੇ ਤੋੜ ਕੇ ਰੱਖ ਦਿੱਤਾ, ਤੂਫਾਨਾਂ ਦੀ ਮਾਰ ਨੇ ਤੋੜ ਕੇ ਰੱਖ ਦਿੱਤਾ। ਲੇਕਿਨ ਫਿਰ ਵੀ ਬੂਰ ਲੱਗੀ ਹੋਈ ਹੈ, ਫਿਰ ਵੀ ਫੁੱਲ ਜੋ ਹੈ ਲੱਗੇ ਹੋਏ ਨੇ। ਮਾਲੀ ਕਹਿੰਦਾ ਕੋਈ ਨਹੀਂ, ਫਿਰ ਵੀ ਕਾਫੀ ਨੇ। ਜੇ ਇਹ ਵੀ ਕਿਧਰੇ ਫਲੀਭੂਤ ਹੋ ਗਏ, ਆਪਾਂ ਮਾਲਾ ਮਾਲ ਹੋ ਜਾਵਾਂਗੇ। ਰੱਬ ਦੀ ਨੇਤ ਜ਼ੋਰ ਦਾ ਮੀਂਹ ਪਿਆ ਤੇ ਗੜੇ ਵੀ ਨਾਲ ਪੈ ਗਏ। ਜੁਲਾਈ ਦੇ ਮਹੀਨੇ 'ਚ ਦਾਸ ਕੈਲੀਫੋਰਨੀਆ ਸੀ ਤੇ ਕੈਲੀਫੋਰਨੀਆ ਦੇ ਸਿੱਖਾਂ ਦਾ ਜ਼ਿਆਦਾ ਕੰਮ ਹੈ ਖੇਤੀਬਾੜੀ, ਤੇ ਖੇਤੀਬਾੜੀ ਫਲਾਂ ਦੀ, ਆੜੂਆਂ ਦੀ ਫਸਲ ਹੈ, ਨਾਸ਼ਪਾਤੀ ਹੈ, ਬਦਾਮ ਨੇ, ਅਖਰੋਟ ਨੇ, ਇਹਨਾਂ ਦੇ ਬਾਗ ਨੇ ਵੱਡੇ ਵੱਡੇ ਸਿੰਘਾਂ ਕੋਲ। ਕਿਧਰੇ ਬੱਦਲ ਬਣੇ ਸਨ, ਕੁਛ ਦਿਨਾਂ ਦੀ ਗਰਮੀ ਸੀ ਤੇ ਮੇਰੇ ਮੂੰਹੋਂ ਨਿਕਲਿਆ, ਮੈਂ ਕਿਹਾ ਲੈ ਅੱਜ ਤੇ ਬੱਦਲ ਚੜ੍ਹੇ ਨੇ, ਮੌਸਮ ਬੜਾ ਸੁਹਾਵਣਾ ਹੋਇਆ ਹੈ। ਨਾਲ ਹੀ ਇੱਕ ਕਿਸਾਨ ਖੜਾ ਸੀ, ਗਹਿਣੇ ਜੀ ਸਾਨੂੰ ਤੇ ਸੋਨੇ ਦੀ ਕਣੀ ਵੀ ਨਹੀਂ ਚਾਹੀਦੀ, ਸੋਨੇ ਦੀ ਵੀ ਬਾਰਿਸ਼ ਹੋਵੇ ਨਹੀਂ ਚਾਹੀਦੀ, ਪੱਕਣ ਤੇ ਆਈ ਹੈ ਸਾਡੀ ਫਸਲ, ਸਤਿਆਨਾਸ਼ ਹੋ ਜਾਣਾ, ਇਹ ਬਦਾਮ ਝੜ ਜਾਣਗੇ, ਇਹ ਅਖਰੋਟ ਝੜ ਜਾਣਗੇ, ਇਹ ਆੜੂ ਨੇ, ਇਹ ਸੇਬ ਨੇ, ਤੇ ਸਾਰੀ ਫਸਲ ਸਾਡੀ ਤਬਾਹ ਹੋ ਜਾਏਗੀ। ਅਸੀਂ ਤੇ ਇਹਨਾਂ ਦਿਨਾਂ ਦੇ ਸੋਨੇ ਦੀ ਕਣੀ ਵੀ ਨਹੀਂ ਮੰਗਦੇ। ਪਰਮਾਤਮਾ ਨੂੰ ਕਹਿੰਦੇ ਹੁੰਦੇ ਆ, ਪਾਣੀ ਨੂੰ ਛੱਡ, ਤੂੰ ਸੋਨੇ ਦੀ ਕਣੀ ਵੀ ਨਾ ਵਰਸਾ।
ਮੀਂਹ ਪੈ ਗਿਆ, ਫੁੱਲਾਂ ਤੇ ਆਈ ਹੋਈ ਅੰਬਾਂ ਦੀਆਂ ਡਾਰਾਂ ਤੇ, ਅੰਬ ਦੇ ਬੂਟਿਆਂ ਤੇ ਝੜ ਗਈ ਬਹੁਤ ਸਾਰੀ ਬੂਰ। ਉਦਾਸ ਤੇ ਹੋਇਆ ਹੈ ਬਾਗਬਾਂ। ਗੁਰੂ ਉਦਾਸ ਤੇ ਹੋ ਜਾਂਦਾ ਹੈ। ਬੜੀ ਮਿਹਨਤ ਕੀਤੀ, ਕਿਤਨਾ ਸੰਘਰਸ਼ ਕੀਤਾ, ਨੌਖੰਡ ਪ੍ਰਿਥਵੀ ਦਾ ਭਰਮਣ, ਫਿਰ ਕਿਧਰੇ ਤੱਤੀ ਤਵੀ ਤੇ ਕਿਧਰੇ ਕੋਈ ਕੁਰਾਈਆ ਕਹਿੰਦਾ, ਕਿਧਰੇ ਗਵਾਲੀਅਰ ਦੇ ਕਿਲੇ ਦੀ ਕੈਦ ਤੇ ਕਿਧਰੇ ਕੋਈ ਭੂਤਨਾ ਬੇਤਾਲਾ ਕਹਿੰਦਾ, ਕਿਧਰੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਪਿੰਜਰੇ ਦੇ ਵਿੱਚ ਬੰਦ, ਕਿਧਰੇ ਦਰ ਦਰ ਦੀਆਂ ਠੋਕਰਾਂ, ਕਿਧਰੇ ਬੱਚੇ ਕੰਧਾਂ ਦੇ ਵਿੱਚ। ਮਿਹਨਤ ਤੇ ਬੜੀ ਕੀਤੀ, ਕੋਈ ਫਸਲ ਆਵੇ, ਕੋਈ ਮਨੁੱਖ ਦੀ ਜ਼ਿੰਦਗੀ 'ਚ ਰਸ ਪੈਦਾ ਹੋਵੇ। ਰਸ ਹੀ ਪਰਮਾਤਮਾ ਹੈ, ਬੇਰਸੀ ਹੀ ਸੰਸਾਰ ਹੈ। ਕਹਿ ਦਈਏ ਆਤਮ ਰਸ ਕੀਰਤਨ। ਕੀਰਤਨ ਸੁਣ ਕੇ ਰਸ ਤੇ ਆਪਣੇ ਵਿੱਚੋਂ ਪੈਦਾ ਹੋਵੇਗਾ, ਬਾਹਰੋਂ ਨਹੀਂ ਆਏਗਾ। ਖੈਰ, ਇਹ ਮੈਂ ਬਾਅਦ ਵਿੱਚ ਖੁਲਾਸਾ ਕਰਾਂ। ਦੁਖੀ ਤੇ ਹੋਇਆ, ਬੜੇ ਬੜੇ ਅਵਤਾਰੀ ਪੁਰਸ਼ ਦੁਖੀ ਤੇ ਹੋ ਜਾਂਦੇ ਨੇ। ਸੰਤਨ ਦੁੱਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਇੰਨੇ ਗੜੇ ਪੈ ਗਏ, ਇੰਨੀ ਮੀਂਹ ਪੈ ਗਈ, ਝੜ ਗਏ, ਟੁੱਟ ਗਏ। ਕਿਤਨਿਆਂ ਨੂੰ ਕਿਸੇ ਵਕਤ ਮੈਂ ਜੁੜਿਆ ਹੋਇਆ ਦੇਖਦਾ ਸੀ। ਇਸ ਲਾਈਨ ਦੇ ਵਿੱਚ ਮੈਂ ਸੰਨ ਛਵੰਜਾ ਦੇ ਵਿੱਚ ਚੱਲਿਆ, ਕਥਾ ਕਰਨੀ ਆਰੰਭ ਕੀਤੀ ਉੱਨੀ ਸੌ ਛਵੰਜਾ ਵਿੱਚ। ਕਿਤਨੇ ਜੁੜਿਆਂ ਨੂੰ ਅੱਜ ਮੈਂ ਜ਼ਿੰਦਾ ਤੇ ਦੇਖਦਾ, ਪਰ ਗੁਰੂ ਨਾਲੋਂ ਟੁੱਟੇ ਹੋਏ ਨੇ। ਪਹਿਲੇ ਜੁੜੇ ਹੋਏ ਸਨ, ਅੱਜ ਨਹੀਂ। ਬੜੇ ਸ਼ੌਕ ਨਾਲ ਨਿਤਨੇਮ ਕਰਦੇ ਸਨ, ਨਹੀਂ ਕਰਦੇ। ਬੜੀ ਭਾਵਨਾ ਨਾਲ ਜਪਦੇ ਸਨ, ਨਹੀਂ ਜਪਦੇ। ਬੜੀ ਭਾਵਨਾ ਨਾਲ ਦਾਨ ਪੁੰਨ ਕਰਦੇ ਸਨ, ਸੇਵਾ ਕਰਦੇ ਸਨ, ਨਹੀਂ ਕਰਦੇ। ਥੱਕ ਕੇ ਟੁੱਟ ਗਏ, ਟੁੱਟ ਗਏ। ਦੁਖੀ ਤੇ ਹੋਇਆ ਬਾਗਬਾਂ, ਐਨੀ ਬੂਰ ਝੜ ਗਈ, ਇਤਨੀ ਬੂਰ ਝੜ ਗਈ।
ਲੇਕਿਨ ਫਿਰ ਵੀ ਕੁਛ ਬਚੀ ਹੈ ਤੇ ਸਹਿਜੇ ਸਹਿਜੇ ਹੁਣ ਅੰਬੀਆਂ ਤੇ ਆਈ ਹੈ। ਉਹਨਾਂ ਵਿੱਚੋਂ ਅੰਬੀਆਂ ਨਿਕਲਣ ਲੱਗੀਆਂ ਨੇ। ਖੁਸ਼ ਹੈ ਬਾਗਬਾਂ, ਖੁਸ਼ ਹੈ, ਕੋਈ ਨਹੀਂ, ਇਹਦੇ ਨਾਲ ਵੀ ਸਾਡੇ ਘਾਟੇ ਦੀ ਪੂਰਤੀ ਹੋ ਜਾਏਗੀ। ਠੀਕ ਹੈ, ਥੋੜੇ ਨੇ ਪਰ ਫਿਰ ਵੀ ਬਹੁਤੇ ਨੇ, ਚੱਲ ਜਾਏਗਾ ਗੁਜ਼ਾਰਾ। ਅੰਬੀਆਂ ਪੱਕਣ ਤੇ ਆਈਆਂ ਨੇ। ਕਬੀਰ ਫਲ ਲਾਗੇ ਫਲਨ ਪਾਕਨ ਲਾਗੇ ਆਮ, ਪੱਕਣ ਲੱਗੇ ਨੇ, ਅੰਬੀਆਂ ਪੱਕਣ ਲੱਗੀਆਂ ਨੇ। ਇਤਨੇ ਗਾਲੜ ਆਏ, ਇਤਨੇ ਤੋਤੇ ਆਏ, ਇਤਨੇ ਕੌਵੇ ਆਏ, ਟੁੱਕ ਕੇ ਰੱਖ ਦਿੱਤਾ। ਜੋ ਅੰਬੀਆਂ ਪੱਕਣ ਤੇ ਆਈਆਂ ਸਨ, ਟੁੱਕ ਦਿੱਤੀਆਂ। ਕੁਝ ਤੋਤਿਆਂ ਨੇ ਟੁੱਕ ਦਿੱਤੀਆਂ, ਕੁਝ ਕਵਿਆਂ ਨੇ, ਬਚੀਆਂ ਕੁਚੀਆਂ ਗਾਲਣਾ ਨੇ। ਹੁਣ ਜੁੜੀਆਂ ਹੋਈਆਂ ਤੇ ਹਨ ਇਹ ਅੰਬੀਆਂ ਦਰਖਤ ਨਾਲ, ਪਰ ਟੁਕੀਆਂ ਹੋਈਆਂ ਨੇ, ਦਾਗੀ ਨੇ, ਦਾਗੀ ਨੇ। ਜੁੜੀਆਂ ਹੋਈਆਂ ਤੇ ਹਨ, ਦਾਗੀ ਨੇ, ਟੁੱਕ ਦਿੱਤਾ ਹੈ ਗਾਲਣਾ ਨੇ। ਮੈਂ ਅਰਜ਼ ਕਰਾਂ, ਕਿਸੇ ਦੀ ਜ਼ਿੰਦਗੀ ਤੇ ਦੁੱਖਾਂ ਦੇ ਕੋਈ ਤੂਫਾਨ ਚੱਲ ਪੈਂਦੇ ਨੇ, ਆਰਥਿਕ ਜਾਂ ਪਰਿਵਾਰਕ। ਕਿਸੇ ਅਜ਼ੀਜ਼ ਸੰਬੰਧੀ ਅਕਾਰਬ ਦੀ ਮੌਤ ਹੋ ਗਈ ਹੈ, ਚੱਲਦਾ ਹੋਇਆ ਕੰਮਕਾਰ ਦਿਵਾਲੀਆ ਹੋ ਗਿਆ। ਇਸ ਤਰ੍ਹਾਂ ਦੇ ਤੂਫਾਨ ਜ਼ਿੰਦਗੀ ਚੱਲਦੇ ਨੇ ਔਰ ਬਹੁਤਿਆਂ ਦੀ ਜ਼ਿੰਦਗੀ ਝੜ ਜਾਂਦੀ ਹੈ, ਝੜ ਝੜ ਪੈਂਦੇ, ਕੱਚੇ ਬਿਲ ਝੜ ਪੈਂਦੇ ਨੇ। ਕੁਛ ਐਸੇ ਹੁੰਦੇ ਨੇ ਜਿਨ੍ਹਾਂ ਦੀ ਜ਼ਿੰਦਗੀ 'ਚ ਕੋਈ ਬਹੁਤ ਵੱਡਾ ਹਾਦਸਾ ਹੋ ਜਾਂਦਾ ਹੈ, ਕੋਈ ਅਸਾਧ ਰੋਗ, ਐਸਾ ਰੋਗ ਸਰੀਰਕ ਕੋਈ ਇਲਾਜ ਨਹੀਂ, ਕੋਈ ਇਲਾਜ ਨਹੀਂ। ਗੁਰੂ ਅਰਜਨ ਦੇਵ ਜੀ ਇਸ ਦਾ ਜ਼ਿਕਰ ਵੀ ਕਰਦੇ ਨੇ, ਅਸਾਧ ਰੋਗ ਉਪਜਿਓ ਤਨ ਭੀਤਰ ਟਰਤ ਨਾ ਕਾਹੂੰ ਟਰੇ। ਐਸਾ ਰੋਗ ਪੈਦਾ ਹੋ ਗਿਆ ਅਸਾਧ, ਕੋਈ ਵੈਦ ਡਾਕਟਰ ਦੇ ਪੱਲੇ ਨਹੀਂ ਪੈਂਦਾ, ਕੋਈ ਦਵਾਈਆਂ ਉਸ ਦਾ ਇਲਾਜ ਨਹੀਂ ਕਰਦੀਆਂ। ਬੜੀ ਕੀਮਤੀ ਪੰਕਤੀ ਹੈ ਗੁਰੂ ਅਰਜਨ ਦੇਵ ਜੀ, ਅਸਾਧ ਰੋਗ ਉਪਜਿਓ ਤਨ ਭੀਤਰ। ਐਸਾ ਰੋਗ ਪੀੜਾ ਤੇ ਵੱਧਦੀ ਜਾ ਰਹੀ ਹੈ, ਇਲਾਜ ਕੋਈ ਵੀ ਨਹੀਂ। ਦਰਦ ਤੇ ਵੱਧਦਾ ਜਾ ਰਿਹਾ, ਦਵਾਈ ਕੋਈ ਨਹੀਂ ਹੈ। ਵੇਦਨਾ ਤੇ ਵੱਧਦੀ ਜਾ ਰਹੀ ਹੈ, ਹਕੀਮ ਵੈਦ ਡਾਕਟਰ ਕੋਈ ਨਹੀਂ, ਉਹਨਾਂ ਦੇ ਵੱਸ ਦੀ ਗੱਲ ਨਹੀਂ।
ਐਸਾ ਰੋਗ ਜੋ ਜਾਂਦਾ ਨਹੀਂ, ਨਿਰਾਸ਼ ਹੋ ਕੇ ਮਨੁੱਖ ਜ਼ਿੰਦਗੀ ਤੋਂ ਨਿਰਾਸ਼ ਹੋ ਕੇ ਪਰਮਾਤਮਾ ਤੋਂ ਵੀ ਨਿਰਾਸ਼ ਹੋ ਜਾਂਦਾ, ਟੁੱਟ ਜਾਂਦਾ। ਪਤਾ ਨਹੀਂ ਮੈਂ ਕਿਤਨੇ ਦੇਖੇ ਇਸ ਤਰ੍ਹਾਂ ਦੇ। ਨੌ ਸਾਲ ਤੇ ਪਏ ਹੋਏ ਇੱਕ ਮੰਜੇ ਤੇ ਮਰੀਜ਼ ਨੂੰ ਮੈਂ ਮਿਲਣ ਵਾਸਤੇ ਗਿਆ ਸੀ, ਇੰਦੌਰ ਦੀ ਗੱਲ ਹੈ। ਤੇ ਮੇਰੇ ਮੂੰਹੋਂ ਵਾਹਿਗੁਰੂ ਨਿਕਲਿਆ ਉਹਨੂੰ ਦੇਖ ਕੇ, ਤੇ ਮੈਂ ਕਿਹਾ ਗੁਰਮੁਖੋ ਪੰਜ ਮਿੰਟ ਵਾਹਿਗੁਰੂ ਵਾਹਿਗੁਰੂ ਆਖਿਆ ਕਰੋ। ਮੈਨੂੰ ਕਹਿਣ ਲੱਗੇ ਕੋਈ ਹੋਰ ਗੱਲ ਕਰੋ, ਛੱਡੋ ਇਹ ਛੱਡੋ, ਹੋਰ ਕੋਈ ਗੱਲ ਕਰੋ। ਨਿਰਾਸ਼ ਹੋ ਗਿਆ, ਨੌ ਸਾਲ ਦਾ ਮੰਜੇ ਤੇ ਪਿਆ, ਥੱਕ ਗਿਆ, ਟੁੱਟ ਗਿਆ। ਐਸੇ ਗੜੇ ਪੈ ਗਏ, ਐਸੀ ਜ਼ੋਰ ਦੀ ਬਾਰਿਸ਼ ਪੈ ਗਈ, ਉਹ ਜਿਹੜੀ ਬੂਰ ਅੰਬੀਆਂ ਬਣਨ ਵਾਲੀ ਸੀ ਟੁੱਟ ਗਈ, ਉਹ ਵੀ ਟੁੱਟ ਗਈ। ਖੁਸ਼ਕਿਸਮਤੀ ਅਨੁਸਾਰ ਹਾਦਸਿਆਂ ਨੇ ਤੇ ਇਹਨਾਂ ਨੂੰ ਨਹੀਂ ਤੋੜਿਆ, ਤੂਫਾਨਾਂ ਤੋਂ ਤੇ ਬਚ ਗਏ, ਨੁਕਸਾਨ ਆਇਆ ਸ਼ੁਕਰਾਨੇ ਚ ਰਹਿ ਗਏ। ਕੋਈ ਅਜ਼ੀਜ਼ ਅਕਾਰਬ ਸੰਬੰਧੀ ਜੋ ਪ੍ਰਾਣਾਂ ਤੋਂ ਪਿਆਰਾ ਸੀ ਨਹੀਂ ਰਿਹਾ, ਸਮਝਾ ਲਿਆ ਆਪਣੇ ਮਨ ਨੂੰ, ਢਾਰਸ ਦੇ ਦਿੱਤੇ। ਸਮਾਜ ਦੇ ਵਿੱਚ ਕੋਈ ਰੁਤਬਾ ਘਟ ਗਿਆ, ਬਹੁਤ ਵੱਡੀ ਬੇਇੱਜ਼ਤੀ ਹੋ ਗਈ, ਸਮਝਾ ਲਿਆ। ਜਸ ਅਪਜਸ ਵਿਧੀ ਹਾਥ, ਕਵੀ ਤੁਲਸੀ ਕਹਿੰਦੇ ਨੇ ਜਸ ਅਪਜਸ ਵਿਧੀ ਹਾਥ। ਜਸ ਅਪਜਸ ਪ੍ਰਭੂ ਦੇ ਹੱਥ 'ਚ ਹੈ, ਪਰਮਾਤਮਾ ਦੇ ਹੱਥ 'ਚ। ਐਸਾ ਅਪਜਸ ਹੋ ਗਿਆ, ਟੁੱਟ ਗਿਆ, ਟੁੱਟ ਗਿਆ, ਨਹੀਂ ਸਾਂਭ ਸਕਿਆ। ਇਹਨਾਂ ਸਾਰੇ ਹਾਦਸਿਆਂ ਤੋਂ ਕੋਈ ਬਚ ਗਿਆ ਤੇ ਪੱਕਣ ਲੱਗਾ, ਰਸ ਆਉਣ ਲੱਗ ਪਿਆ। ਬਾਣੀ ਪੜ੍ਹਦਾ ਰਸ ਆਉਣ ਲੱਗ ਪਿਆ, ਕੀਰਤਨ ਸੁਣਦਾ ਰਸ ਆਉਣ ਲੱਗ ਪਿਆ, ਕਥਾ ਕਰਦਾ ਰਸ ਆਉਣ ਲੱਗ ਪਿਆ, ਕਥਾ ਸੁਣਦਾ ਰਸ ਆਉਣ ਲੱਗ ਪਿਆ, ਸੰਗਤ 'ਚ ਬੈਠਦਾ ਰਸ ਆਉਣ ਲੱਗ ਪਿਆ, ਗੁਰਦੁਆਰੇ ਦੀ ਤਰਫ ਚੱਲਦਾ ਹੈ ਤੇ ਟੋਰ ਵੀ ਨਿਰਾਲੀ ਹੋ ਜਾਂਦੀ ਹੈ, ਅਧਿਆਤਮਿਕ ਹੋ ਜਾਂਦੀ ਹੈ, ਕੋਈ ਰਸ ਆਉਂਦਾ ਹੈ। ਗੁਰੂ ਦੀ ਤਰਫ ਚੱਲਣ ਦੇ 'ਚ ਵੀ ਰਸ ਆਉਂਦਾ ਹੈ। ਪਾਉ ਸੁਹਾਵੇ ਜਾਂ ਤਉ ਦਰ ਝੁਲਦੇ, ਸੀਸ ਸੁਹਾਵਾ ਚਰਨੇ। ਚੱਲਦੇ ਨੇ ਪੈਰ ਗੁਰੂ ਦੀ ਤਰਫ, ਰਸ ਆਉਂਦਾ ਹੈ। ਝੁਕਦਾ ਹੈ ਸਿਰ ਗੁਰੂ ਦੇ ਅੱਗੋਂ, ਰਸ ਆਉਂਦਾ ਹੈ।
ਸੁਣਦਾ ਹੈ ਕਥਾ, ਰਸ ਆਉਂਦਾ ਹੈ। ਬੈਠਦਾ ਹੈ ਸੰਗਤ ਵਿੱਚ, ਰਸ ਆਉਂਦਾ ਹੈ। ਪੱਕਣ ਲੱਗ ਪਿਆ। ਕੱਚੇ ਫਲਾਂ ਵਿੱਚ ਰਸ ਨਹੀਂ ਆਉਂਦਾ, ਪੱਕਿਆਂ ਚ ਆਉਂਦਾ। ਪੱਕਣ ਲੱਗਾ ਪਰ ਪੂਰਾ ਪੱਕਾ ਨਹੀਂ। ਕਿਧਰੇ ਕੁਸੰਗਤ ਮਿਲ ਗਈ ਹੈਗੀ ਤੇ ਕੁਸੰਗਤ ਸੀ, ਪਰ ਉਹਨੂੰ ਸਤਸੰਗ ਸਮਝ ਲਿਆ। ਜੈਸੇ ਅੱਜ ਮੈਂ ਸਿੱਖ ਜਗਤ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਦੇਖਦੇ ਹਾਂ, ਕਹਿੰਦੇ ਨੇ ਕੋਈ ਜਪ ਤਪ ਦੀ ਲੋੜ ਨਹੀਂ, ਕੋਈ ਬਾਣੀ ਪੜ੍ਹਨ ਦੀ ਲੋੜ ਨਹੀਂ, ਸਿਰਫ ਵਿਚਾਰ ਕਰੋ। ਤੇ ਸਿਰਫ ਵਿਚਾਰ ਕਿੱਥੋਂ ਪੈਦਾ ਹੋਣਗੇ, ਕਿਵੇਂ ਪੈਦਾ ਹੋਣਗੇ, ਕਿਵੇਂ ਪਰਮਾਤਮਾ ਦੇ ਵਿਚਾਰ ਪੈਦਾ ਹੋਣਗੇ ਬਿਨਾਂ ਪ੍ਰੇਰਨਾ ਤੋਂ, ਬਿਨਾਂ ਸਾਧਨਾ ਤੋਂ? ਇੱਕ ਨਹੀਂ ਬਥੇਰੇ ਕਹਿਣ ਲੱਗ ਪਿਆ। ਗੋਬਿੰਦਵਾਲ ਸਾਹਿਬ ਦੇ ਦਰਸ਼ਨ ਕਰਕੇ ਮੈਂ ਨਿਕਲਿਆ ਤੇ ਮੇਰੇ ਮੂੰਹ 'ਚ ਇਹ ਪੰਕਤੀ ਸੀ ਭੱਟਾਂ ਦੀ, ਗੋਬਿੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਬਿਬਾਸ ਬਣਾਇਆ। ਇਹ ਤੇ ਗੋਬਿੰਦ ਦੀ ਪੁਰੀ ਦੀ ਤਰ੍ਹਾਂ। ਮੈਨੂੰ ਨਹੀਂ ਪਤਾ ਸੀ ਇਹ ਬੰਦਾ ਵਿਚਾਰਕ ਹੈ, ਤਾਰਕਿਕ ਹੈ, ਜੋ ਮੇਰੇ ਕੋਲੇ ਪੰਕਤੀ ਸੁਣ ਰਿਹਾ ਸੀ। ਕਹਿੰਦੇ ਤੁਸੀਂ ਵੀ ਇਸੇ ਚੱਕਰ 'ਚ ਪੈ ਗਏ, ਇਹ ਤੇ ਭੱਟ ਨੇ, ਕਵੀ ਸਨ, ਇਹਨਾਂ ਨੇ ਤੇ ਕਹਿਣਾ ਹੀ ਕਹਿਣਾ। ਇਹ ਲਓ ਬਸ, ਇਹ ਕਿਹੜੇ ਚੱਕਰਾਂ 'ਚ ਤੁਸੀਂ ਪੈ ਗਏ? ਬਸ ਵਿਚਾਰ ਹੀ ਵਿਚਾਰ ਚਾਹੀਦੇ ਨੇ, ਇਹ ਬਾਕੀ ਸਭ ਨਿਕੰਮੇ ਚੱਕਰ ਨੇ। ਤੁਸੀਂ ਸਾਰਿਆਂ ਨੂੰ ਇੱਥੇ ਲੈ ਕੇ ਆਏ ਹੋਏ, ਇਸ਼ਨਾਨ ਕਰਦੇ ਨੇ। ਗੋਬਿੰਦਵਾਲ ਗੋਬਿੰਦਪੁਰੀ ਸਮ, ਬਹੁਤ ਅਪਸ਼ਬਦ ਆਖੇ ਉਸਨੇ। ਸਤਸੰਗ ਦੇ ਨਾਂ ਤੇ ਹੁੰਦੀ ਹੈ ਕੁਸੰਗਤ। ਇਸ ਤਰ੍ਹਾਂ ਦੀ ਜਦ ਕੁਸੰਗਤ ਕਿਸੇ ਨੂੰ ਮਿਲ ਜਾਏ, ਐਸੇ ਮਨੁੱਖ ਨੂੰ ਜੋ ਥੋੜਾ ਜਿਹਾ ਸਵੈਮ ਤਾਰਕਿਕ ਹੋਵੇ, ਜੋ ਬੁੱਧੀ ਦੀ, ਦਿਮਾਗ ਦੀ ਪ੍ਰਧਾਨਤਾ ਮੰਨਦਾ ਹੋਵੇ, ਜਦ ਕਿ ਦਿਮਾਗ ਦਾ ਇੰਨਾ ਹੀ ਕੰਮ ਹੈ, ਬੁੱਧੀ ਦਾ ਇਤਨਾ ਹੀ ਕੰਮ ਹੈ, ਦਰਵਾਜ਼ੇ ਤੱਕ ਪਹੁੰਚਾਉਣਾ, ਘਰ ਤੱਕ ਨਹੀਂ ਪਹੁੰਚਾ ਸਕਦੀ। ਸਰਹੱਦ ਅਕਲ ਸੇ ਗੁਜ਼ਰੇ ਤਬ ਪਹੁੰਚੇ। ਅਕਲ ਇੱਕ ਆਖਰੀ ਬਾਰਡਰ ਹੈ, ਸਰਹੱਦ ਹੈ। ਲੰਘ ਗਏ ਪਰਿਵਾਰ ਦੇ ਝਮੇਲਿਆਂ ਤੋਂ, ਲੰਘ ਗਏ ਸੰਸਾਰ ਦੀਆਂ ਔਕੜਾਂ ਤੋਂ, ਲੰਘ ਗਏ ਸਮਾਜ ਦੀਆਂ ਕੁਰੀਤੀਆਂ ਤੋਂ, ਲੰਘ ਗਏ ਨਫੇ ਨੁਕਸਾਨ ਤੋਂ, ਇੱਜ਼ਤ ਬੇਇੱਜ਼ਤੀ ਤੋਂ, ਅਖੀਰ ਦੇ ਹੁਣ ਆਪਣੇ ਵਿਚਾਰਾਂ ਤੋਂ ਲੰਘੀ, ਆਪਣੀ ਸਮਝ ਤੋਂ ਲੰਘੀ ਹੈ। ਆਪਣੀ ਸਮਝ ਨਹੀਂ ਪਹੁੰਚਾਏਗੀ ਪਰਮਾਤਮਾ ਤੱਕ।
ਆਪਣੀ ਸਮਝ, ਹੁਣ ਇਹ ਆਖਰੀ ਸਰਹੱਦ ਹੈ, ਇਹਨੂੰ ਵੀ ਟੱਪ। ਠੀਕ ਹੈ, ਤੂੰ ਟੱਪ ਗਿਆ ਪਰਿਵਾਰ ਦੇ ਝਮੇਲਿਆਂ 'ਚ, ਉਹਦੇ 'ਚ ਨਹੀਂ ਪੈਂਦਾ ਹੁਣ ਤੂੰ। ਹੁਣ ਕੋਈ ਪਰਿਵਾਰਕ ਗੱਲਾਂ ਤੇਰੇ ਪਾਠ ਪੂਜਾ ਦੇ 'ਚ ਫਰਕ ਨਹੀਂ ਪਾਉਂਦੀਆਂ। ਹੁਣ ਸੰਸਾਰਿਕ ਔਕੜਾਂ ਤੇਰੇ ਅੰਮ੍ਰਿਤ ਵੇਲੇ ਉੱਠਣ ਦੇ 'ਚ ਕੋਈ ਔਕੜਾਂ ਨਹੀਂ ਪਾਉਂਦੀਆਂ। ਹੁਣ ਸੰਸਾਰ ਦੇ ਸਮੇਂ ਝਮੇਲੇ ਤੇਰੇ ਜਪ ਤਪ ਦੇ 'ਚ ਫਰਕ ਨਹੀਂ ਪਾਉਂਦੇ। ਇਹਨਾਂ ਤੋਂ ਤੇ ਤੂੰ ਲੰਘ ਆਇਆ, ਹੁਣ ਆਪਣੀ ਅਕਲ ਤੋਂ ਵੀ ਲੰਘ। ਸੁਧ ਮੇ ਨਾ ਸੁਧ ਰਹੀ, ਮਤ ਮੇ ਨਾ ਮਤ, ਹੁਣ ਇਸ ਤੋਂ ਵੀ ਲੰਘ। ਕਹਿੰਦੇ ਨੇ ਸ਼ਾਇਦ ਸੰਸਾਰ, ਪਰਿਵਾਰ, ਹੋਰ ਸਾਰੀ ਵਿਵਸਥਾ ਨਾਲ ਵੀ ਮਨੁੱਖ ਨੂੰ ਇਤਨਾ ਮੋਹ ਨਾ ਹੋਵੇ ਜਿਤਨਾ ਆਪਣੀ ਸੋਚਣੀ ਨਾਲ ਹੁੰਦਾ ਹੈ, ਆਪਣੀ ਸੋਚਣੀ ਨਾਲ ਹੁੰਦਾ। ਤੇ ਆਪਣੀ ਸੋਚਣੀ ਨਾਲ ਮੋਹ ਹੈ ਤੇ ਆਪਣੀ ਸੋਚਣੀ ਤੇ ਫਿਰ ਮਾਣ ਹੈ, ਆਪਣੀ ਸੋਚਣੀ ਤੇ ਫਿਰ ਮਾਣ ਹੈ। ਤੇ ਗੁਰੂ ਦੇ ਸਾਹਮਣੇ ਵੀ ਕਹਿ ਸਕਦਾ ਹੈ ਮੈਂ ਸਹੀ ਹਾਂ, ਮੈਂ ਸਹੀ ਹਾਂ। ਰੁਕ ਗਿਆ। ਗੁਰੂ ਦੇ ਸਾਹਮਣੇ ਤੇ ਕਹਿਣਾ ਹੁੰਦਾ ਹੈ, ਹੇ ਗੁਰੂ, ਅਜੇ ਤੱਕ ਜੇ ਅਧਿਆਤਮਿਕ ਰਸ ਮੈਨੂੰ ਨਹੀਂ ਪ੍ਰਾਪਤ ਹੋਇਆ ਤੇ ਹੇ ਗੁਰੂ ਮੈਂ ਗਲਤ ਹਾਂ, ਮੈਂ ਗਲਤ ਹਾਂ, ਮੇਰੀ ਸੋਚਣੀ ਗਲਤ ਹੈ, ਮੈਂ ਠੀਕ ਨਹੀਂ ਹਾਂ। ਛੱਬੀ ਸਾਲ ਦੀ ਲੰਬੀ ਚੌੜੀ ਤਪੱਸਿਆ ਤੋਂ ਬਾਅਦ ਵੀ ਬਾਬਾ ਫਰੀਦ ਕਹਿੰਦੇ ਨੇ, ਮੁਝ ਔਗੁਣ ਸਹਿ ਨਾਹੀ ਦੋਸ, ਏ ਖੁਦਾ ਤੇਰਾ ਮਿਲਣਾ ਨਹੀਂ ਹੋਇਆ ਤਾਂ ਫਿਰ ਮੈਂ ਹੀ ਗਲਤ ਹਾਂ, ਮੈਂ ਹੀ ਗਲਤ ਹਾਂ।